ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਰੱਬ ਦਿੰਦਾ ਵੀ ਉਸ ਨੂੰ ਹੀ ਹੈ ਜੋ ਵੰਡਣਾ ਜਾਣਦਾ ਹੈ, ਫਿਰ ਵੰਡਣ 'ਚ ਚਾਹੇ ਧਨ ਹੋਵੇ ਜਾਂ ਖੁਸ਼ੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ BS Dhillon. ਅੱਜ ਦੀ ਕਹਾਣੀ ਬੜੀ ਪਿਆਰੀ ਜਿਹੀ ਕਹਾਣੀ। ਇੱਕ ਪਰਿਵਾਰ ਸੀ ਜੋ ਬਹੁਤ ਗਰੀਬ ਸੀ। ਉਹਨਾਂ ਕੋਲ ਖਾਣ ਲਈ ਘਰ ਦੇ ਵਿੱਚ ਕੁਝ ਨਹੀਂ ਸੀ। ਉਸ ਪਰਿਵਾਰ ਦੇ ਮੁਖੀਆ ਨੇ ਕੋਈ ਕੰਮ ਲੱਭਣ ਬਾਰੇ ਬਹੁਤ ਸੋਚਿਆ, ਕੰਮ ਲੱਭਣ ਦੀ ਬਹੁਤ ਕੋਸ਼ਿਸ਼ ਵੀ ਕੀਤੀ, ਪਰ ਉਸ ਨੂੰ ਕੋਈ ਵੀ ਕੰਮ ਨਹੀਂ ਮਿਲਿਆ। ਉਸ ਦੇ ਪਰਿਵਾਰ ਦੇ ਵਿੱਚ ਪਤਨੀ ਅਤੇ ਦੋ ਬੱਚੇ ਸੀ। ਇੱਕ ਦਿਨ ਉਸਨੇ ਸੋਚਿਆ ਕਿ ਇਸ ਪਿੰਡ ਵਿੱਚ ਤੇ ਕੰਮ ਲੱਭਣਾ ਔਖਾ ਹੀ ਹੈ, ਚਲੋ ਕਿਤੇ ਹੋਰ ਚੱਲੀਏ, ਕਿਤੇ ਹੋਰ ਜਾ ਕੇ ਕੰਮ ਲੱਭਦੇ ਹਾਂ। ਇਸ ਇਰਾਦੇ ਨਾਲ ਇੱਕ ਦਿਨ ਉਹ ਪਿੰਡ ਛੱਡ ਕੇ ਕਿਸੇ ਹੋਰ ਸ਼ਹਿਰ ਵੱਲ ਤੁਰ ਪਿਆ। ਕੰਮ ਲੱਭਣ ਦੇ ਲਈ ਤੁਰਦੇ ਤੁਰਦੇ ਰਾਤ ਦਾ ਸਮਾਂ ਹੋ ਗਿਆ ਸੀ ਅਤੇ ਜਿਸ ਰਸਤੇ ਤੇ ਉਹ ਜਾ ਰਿਹਾ ਸੀ, ਉਹ ਇੱਕ ਜੰਗਲ ਵਿੱਚੋਂ ਹੋ ਕੇ ਲੰਘ ਰਹੇ ਸੀ। ਉਹ ਤੁਰ ਤੁਰ ਕੇ ਥੱਕ ਗਏ ਸੀ। ਉਹਨਾਂ ਇੱਕ ਦਰਖਤ ਹੇਠਾਂ ਰਾਤ ਕੱਟਣ ਦੇ ਬਾਰੇ ਸੋਚਿਆ। ਉਸ ਆਦਮੀ ਨੇ ਆਪਣੇ ਇੱਕ ਪੁੱਤਰ ਨੂੰ ਲੱਕੜਾਂ ਇਕੱਠੀਆਂ ਕਰਨ ਲਈ ਅਤੇ ਦੂਜੇ ਨੂੰ ਪਾਣੀ ਲੈਣ ਲਈ ਭੇਜਿਆ ਅਤੇ ਆਪਣੀ ਪਤਨੀ ਨੂੰ ਕਿਹਾ ਕਿ ਤੁਸੀਂ ਇੱਕ ਚੁੱਲ੍ਹਾ ਬਣਾ ਲਓ, ਆਪਾਂ ਉਸ ਤੇ ਰਾਤ ਦੇ ਖਾਣੇ ਦਾ ਪ੍ਰਬੰਧ ਕਰਾਂਗੇ। ਫਿਰ ਉਸਨੇ ਉਸ ਜਗ੍ਹਾ ਨੂੰ ਸਾਫ਼ ਕੀਤਾ। ਚਾਰਾਂ ਜਣਿਆਂ ਨੇ ਆਪਣਾ ਆਪਣਾ ਹਿੱਸੇ ਦਾ ਸਾਰਾ ਕੰਮ ਕਰ ਦਿੱਤਾ। ਹੁਣ ਚੁੱਲ੍ਹੇ ਵਿੱਚ ਅੱਗ ਬਾਲ ਦਿੱਤੀ ਗਈ, ਉਸ ਉੱਤੇ ਪਾਣੀ ਰੱਖ ਦਿੱਤਾ ਗਿਆ। ਹੁਣ ਚੁੱਲ੍ਹੇ ਉੱਤੇ ਰੱਖਿਆ ਹੋਇਆ ਪਾਣੀ ਗਰਮ ਹੋਣ ਲੱਗਾ। ਉਸੇ ਦਰਖਤ ਦੇ ਉੱਤੇ ਇੱਕ ਹੰਸ ਰਹਿੰਦਾ ਹੁੰਦਾ ਸੀ ਅਤੇ ਉਹ ਇਹ ਸਭ ਕੁਝ ਵੇਖ ਰਿਹਾ ਸੀ। ਫਿਰ ਉਹ ਸੋਚਣ ਲੱਗਾ ਕਿ ਇਹ ਕਿਹੋ ਜਿਹੇ ਮੂਰਖ ਹਨ, ਉਹਨਾਂ ਨੇ ਚੁੱਲ੍ਹਾ ਤਾਂ ਬਾਲ ਲਿਆ ਏ, ਪਰ ਉਹਨਾਂ ਕੋਲ ਪਕਾਉਣ ਲਈ ਤਾਂ ਕੁਝ ਵੀ ਨਹੀਂਗਾ, ਇਹ ਖਾਣਗੇ ਕੀ? ਹੰਸ ਤੋਂ ਰਿਹਾ ਨਹੀਂ ਗਿਆ। ਉਸਨੇ ਉਸ ਆਦਮੀ ਤੋਂ ਪੁੱਛਿਆ ਕਿ ਤੁਹਾਡੇ ਕੋਲ ਬਣਾਉਣ ਲਈ ਤੇ ਕੁਝ ਨਹੀਂ ਹੈ ਤੇ ਤੁਸੀਂ ਆਹ ਚੁੱਲ੍ਹਾ ਬਾਲ ਕੇ ਬਹਿ ਗਏ ਹੋ, ਤੁਸੀਂ ਬਣਾਓਗੇ ਕੀ? ਆਦਮੀ ਨੇ ਅੱਗੋਂ ਕਿਹਾ, ਅਸੀਂ ਤਾਂ ਤੈਨੂੰ ਮਾਰ ਕੇ ਖਾਵਾਂਗੇ। ਹੰਸ ਵਿਚਾਰਾ ਕਹਿੰਦਾ, ਤੁਸੀਂ ਮੈਨੂੰ ਕਿਉਂ ਮਾਰੋਗੇ, ਮੈਂ ਤੁਹਾਡਾ ਕੀ ਵਿਗਾੜਿਆ? ਆਦਮੀ ਨੇ ਅੱਗੋਂ ਕਿਹਾ, ਦੇਖੋ ਹੰਸ ਜੀ, ਸਾਡੇ ਕੋਲ ਨਾ ਤਾਂ ਪੈਸਾ ਹੈ ਅਤੇ ਨਾ ਹੀ ਕੋਈ ਖਾਣ ਨੂੰ ਸਮਾਨ ਹੈ। ਅਸੀਂ ਮਜਬੂਰ ਹਾਂ ਤੈਨੂੰ ਮਾਰ ਕੇ ਖਾਣ ਲਈ। ਹੁਣ ਤੂੰ ਹੀ ਦੱਸ, ਅਸੀਂ ਕੀ ਕਰੀਏ? ਹੰਸ ਵਿਚਾਰਾ ਹੁਣ ਸੋਚਾਂ ਵਿੱਚ ਪੈ ਗਿਆ। ਉਹ ਸੋਚਣ ਲੱਗਾ ਕਿ ਇਹਨਾਂ ਨੇ ਤਾਂ ਚੁੱਲ੍ਹਾ ਵੀ ਬਾਲ ਲਿਆ ਏ, ਪਾਣੀ ਵੀ ਉਬਾਲੇ ਮਾਰ ਰਿਹਾ ਏ, ਪਰਿਵਾਰ ਦਾ ਹਰ ਕੋਈ ਮੈਂਬਰ ਮਿਹਨਤੀ ਹੈ, ਇਹ ਮੈਨੂੰ ਜ਼ਰੂਰ ਖਾ ਜਾਣਗੇ। ਹੁਣ ਹੰਸ ਡਰ ਗਿਆ ਤੇ ਹੰਸ ਨੇ ਅੱਗੋਂ ਕਿਹਾ ਕਿ ਅਗਰ ਮੈਂ ਤੁਹਾਨੂੰ ਪੈਸੇ ਦੇ ਦੇਵਾਂ ਤੇ ਤੁਸੀਂ ਮੈਨੂੰ ਛੱਡ ਦਿਓਗੇ? ਫਿਰ ਤੇ ਨਾ ਤੁਸੀਂ ਮੈਨੂੰ ਨਹੀਂ ਨਾ ਮਾਰਦੇ? ਘਰ ਦੇ ਮਾਲਕ ਨੇ ਕਿਹਾ, ਹਾਂ, ਅਸੀਂ ਇੱਥੋਂ ਚਲੇ ਜਾਵਾਂਗੇ, ਅਸੀਂ ਤੇ ਰੋਟੀ ਲਈ ਇੱਧਰ ਉੱਧਰ ਭਟਕ ਰਹੇ ਹਾਂ, ਅਗਰ ਸਾਨੂੰ ਉਹ ਮਿਲ ਗਈ ਤਾਂ ਅਸੀਂ ਤੈਨੂੰ ਮਾਰ ਕੇ ਕੀ ਲੈਣਾ? ਹੰਸ ਨੇ ਕਿਹਾ, ਫਿਰ ਆਓ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਪੈਸੇ ਦਿੰਨਾ। ਹੰਸ ਉਹਨਾਂ ਨੂੰ ਥੋੜ੍ਹੀ ਦੂਰ ਲੈ ਗਿਆ ਅਤੇ ਆਪਣੀ ਚੁੰਝ ਨਾਲ ਇਸ਼ਾਰਾ ਕੀਤਾ ਅਤੇ ਕਿਹਾ ਕਿ ਇਸ ਜਗ੍ਹਾ ਤੇ ਟੋਇਆ ਪੁੱਟੋ ਤੇ ਇਸ ਦੇ ਥੱਲੇ ਪੈਸੇ ਰੱਖੇ ਨੇ, ਤੁਸੀਂ ਕੱਢ ਕੇ ਲੈ ਜਾਓ।
ਉਸ ਪਰਿਵਾਰ ਦੇ ਮੈਂਬਰਾਂ ਨੇ ਟੋਇਆ ਪੁੱਟਣਾ ਚਾਲੂ ਕਰ ਦਿੱਤਾ ਅਤੇ ਉੱਥੇ ਪੈਸੇ ਕੱਢ ਲਏ। ਉਸ ਪਰਿਵਾਰ ਨੇ ਉਸ ਹੰਸ ਦਾ ਬਹੁਤ ਧੰਨਵਾਦ ਕੀਤਾ ਤੇ ਉਹ ਆਪਣੇ ਪਿੰਡ ਦੇ ਵਿੱਚ ਵਾਪਸ ਆ ਗਏ ਅਤੇ ਅਗਲੇ ਹੀ ਦਿਨ ਤੋਂ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਨਾਲ ਆਪਣੇ ਘਰ ਦੇ ਵਿੱਚ ਰਹਿਣ ਲੱਗ ਪਿਆ। ਹੁਣ ਉਸ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ। ਉਹਨਾਂ ਦਾ ਗਵਾਂਢੀ ਇਹ ਸਭ ਕੁਝ ਵੇਖ ਕੇ ਸੜ ਰਿਹਾ ਸੀ ਕਿ ਇਹਨਾਂ ਕੋਲ ਕਿਹੜੀ ਐਸੀ ਚੀਜ਼ ਆ ਗਈ ਹੈ ਜੋ ਪਰਿਵਾਰ ਇੰਨਾ ਖੁਸ਼-ਖੁਸ਼ ਰਹਿਣ ਲੱਗ ਪਿਆ। ਉਸਨੇ ਉਸ ਪਰਿਵਾਰ ਦੇ ਛੋਟੇ ਬੱਚੇ ਨੂੰ ਬੁਲਾ ਕੇ ਸਾਰਾ ਕੁਝ ਪੁੱਛ ਲਿਆ ਕਿ ਆਹ ਜੋ ਪੈਸੇ ਨੇ ਤੁਹਾਡੇ ਕੋਲ ਕਿੱਥੋਂ ਆਏ ਨੇ ਜੋ ਤੁਸੀਂ ਇੰਨਾ ਖੁਸ਼ ਹੋ ਕੇ ਰਹਿਣ ਲੱਗ ਗਏ ਹੋ। ਉਸ ਬੱਚੇ ਨੇ ਵੀ ਸਭ ਕੁਝ ਦੱਸ ਦਿੱਤਾ ਕਿ ਸਾਨੂੰ ਇਹ ਸਭ ਇੱਕ ਜੰਗਲ ਦੇ ਵਿੱਚ ਇੱਕ ਹੰਸ ਨੇ ਦਿੱਤਾ ਹੈ। ਹੁਣ ਉਸ ਬੰਦੇ ਦੇ ਵੀ ਦੋ ਬੱਚੇ ਸਨ। ਉਸਨੇ ਵੀ ਉਹਨਾਂ ਨਾਲ ਦੀ ਯੋਜਨਾ ਬਣਾਈ ਅਤੇ ਉੱਥੇ ਆਪਣੇ ਪਰਿਵਾਰ ਨੂੰ ਲੈ ਕੇ ਉਸ ਜੰਗਲ ਦੇ ਵਿੱਚ ਚਲਾ ਗਿਆ। ਉਹਨਾਂ ਨੇ ਵੀ ਜਾ ਕੇ ਉਸੇ ਦਰਖਤ ਹੇਠਾਂ ਡੇਰਾ ਲਾਇਆ। ਹੁਣ ਆਦਮੀ ਨੇ ਆਪਣੇ ਵੱਡੇ ਪੁੱਤਰ ਨੂੰ ਲੱਕੜਾਂ ਲਿਆਉਣ ਲਈ ਕਿਹਾ ਅਤੇ ਛੋਟੇ ਪੁੱਤਰ ਨੂੰ ਪਾਣੀ ਲਿਆਉਣ ਲਈ ਕਿਹਾ, ਪਰ ਉਹ ਦੋਵੇਂ ਪੁੱਤਰ ਕੁਝ ਵੀ ਕੰਮ ਕਰਕੇ ਰਾਜੀ ਨਹੀਂ ਸੀ। ਫਿਰ ਉਹ ਬੜੇ ਔਖੇ ਸੌਖੇ ਆਪਣਾ ਆਪਣਾ ਕੰਮ ਕਰਨ ਚਲੇ ਗਏ। ਉਸਨੇ ਆਪਣੀ ਪਤਨੀ ਨੂੰ ਚੁੱਲ੍ਹਾ ਬਣਾਉਣ ਲਈ ਕਿਹਾ ਤਾਂ ਅੱਗੋਂ ਪਤਨੀ ਕਹਿੰਦੀ, ਮੈਂ ਤੁਰ ਤੁਰ ਕੇ ਬਹੁਤ ਥੱਕ ਗਈ ਹਾਂ, ਮੇਰੇ ਤੋਂ ਨਹੀਂ ਚੁੱਲ੍ਹਾ ਬਣਨਾ। ਔਖੇ ਸੌਖੇ ਪਾਣੀ ਅਤੇ ਲੱਕੜਾਂ ਇਕੱਠੀਆਂ ਹੋਈਆਂ। ਉਸ ਆਦਮੀ ਨੇ ਅੱਗ ਆਪੇ ਬਾਲੀ ਤੇ ਹੁਣ ਪਾਣੀ ਗਰਮ ਹੋਣ ਲੱਗ ਗਿਆ। ਉਹੀ ਹੰਸ ਫੇਰ ਉੱਥੇ ਆਇਆ ਤੇ ਕਿਹਾ, ਤੁਹਾਡੇ ਕੋਲ ਕੁਝ ਖਾਣ ਨੂੰ ਤਾਂ ਹੈ ਨਹੀਂ, ਤਾਂ ਤੁਸੀਂ ਆਹ ਪਾਣੀ ਗਰਮ ਕਿਉਂ ਕਰ ਰਹੇ ਹੋ? ਅੱਗੋਂ ਆਦਮੀ ਨੇ ਕਿਹਾ ਕਿ ਅਸੀਂ ਤੈਨੂੰ ਮਾਰ ਕੇ ਖਾਵਾਂਗੇ। ਹੰਸ ਅੱਗੋਂ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਮੈਨੂੰ ਮਾਰਨ ਵਾਲੇ ਤਾਂ 3 ਦਿਨ ਪਹਿਲਾਂ ਆਏ ਸੀ। ਆਪਣਾ ਸਮਾਂ ਬਰਬਾਦ ਨਾ ਕਰੋ, ਘਰ ਜਾਓ। ਤੁਸੀਂ ਮੈਨੂੰ ਕੀ ਮਾਰੋਗੇ? ਤੁਸੀਂ ਤੇ ਆਪਸ ਦੇ ਵਿੱਚ ਹੀ ਲੜ ਰਹੇ ਹੋ। ਜਿਹੜੇ ਪਰਿਵਾਰ ਆਪਸ ਵਿੱਚ ਲੜਦੇ ਨੇ ਨਾ, ਉਹ ਕੁਝ ਨਹੀਂ ਕਰ ਸਕਦੇ। ਦੋਸਤੋ, ਇਹ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਵਾ ਕਿ ਇਸ ਸੰਸਾਰ ਦਾ ਵੀ ਨਿਯਮ ਹੈ ਕਿ ਅਗਰ ਤੁਸੀਂ ਇਕੱਠੇ ਹੋ ਕੇ ਕੋਈ ਵੀ ਕੰਮ ਕਰਦੇ ਹੋ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਤਰੱਕੀ ਕਰਨਾ ਚਾਹੁੰਦੇ ਹੋ, ਉਹ ਜ਼ਰੂਰ ਮਿਲੂਗੀ। ਉਹਨਾਂ ਲੋਕਾਂ ਦੀ ਹਮੇਸ਼ਾ ਸਰਦਾਰੀ ਰਹਿੰਦੀ ਹੈ ਜਿਨ੍ਹਾਂ ਘਰਾਂ ਦੇ ਵਿੱਚ ਏਕਤਾ ਹੁੰਦੀ ਹੈ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਕੱਠੇ ਬਹਿ ਕੇ ਇੱਕ ਚੁੱਲ੍ਹੇ ਤੇ ਰੋਟੀ ਬਣਦੀ ਹੈ ਨਾ, ਉਹਨਾਂ ਪਰਿਵਾਰਾਂ ਤੇ ਪਰਮਾਤਮਾ ਦਾ ਹਮੇਸ਼ਾ ਮਿਹਰ ਹੁੰਦੀ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਹੋਰ ਕੁਝ ਸਿਖਾਓ ਜਾਂ ਨਾ ਸਿਖਾਓ, ਪਰ ਇੱਕ ਥਾਲੀ ਵਿੱਚ ਇੱਕ ਜਗ੍ਹਾ ਬਹਿ ਕੇ ਰੋਟੀ ਖਾਣ ਦੀ ਆਦਤ ਜ਼ਰੂਰ ਪਾਓ। ਫਿਰ ਦੇਖਣਾ ਉਸ ਪਰਿਵਾਰ ਵਿੱਚ ਕਦੀ ਵੀ ਅੱਗੇ ਜਾ ਕੇ ਲੜਾਈ ਝਗੜੇ ਨਹੀਂ ਹੋਣਗੇ। ਬਸ ਲਾਸਟ ਵਿੱਚ ਇੰਨਾ ਹੀ ਕਹੂੰਗਾ, ਖੁਸ਼ ਰਹੋ, ਆਬਾਦ ਰਹੋ ਤੇ ਹੱਸਦੇ ਵਸਦੇ ਰਹੋ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਕਹਾਣੀ ਨੂੰ ਹੋਰ ਵੀ ਲੋਕਾਂ ਤੱਕ ਸ਼ੇਅਰ ਕਰਨਾ ਤੇ ਅਗਰ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦੀ ਹੀ ਨੈਕਸਟ ਕਹਾਣੀ ਲੈ ਕੇ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।